ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਇੱਕ ਪ੍ਰਵਾਸੀ ਭਾਰਤੀ ਦੀ ਕੋਠੀ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੇ ਕੀਮਤੀ ਗਹਿਣਿਆਂ ਤੋਂ ਇਲਾਵਾ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਚੋਰੀ ਨਾਲ ਜਿੱਥੇ ਕੋਠੀ ਦੇ ਮਾਲਿਕ ਦਾ ਕਰੀਬ 18 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
ਹਾਂਜੀ ਸਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ, ਸਾਨੂੰ ਬਲਵੀਰ ਸਿੰਘ, ਪਿੰਡ ਦਾਤਾ ਜੀ।
ਜੀ।
ਹਾਂਜੀ, ਮੈਂ ਉੱਥੇ ਰਹਿਣ ਵਾਲਾ ਜੀ। ਮੇਰੀ ਇਹ ਭੈਣ ਦਾ ਘਰ ਆ ਨਰੂੜ, ਪਿੰਡ ਨਰੂੜ ਪਾਸਟਕੋ ਜੀ।
ਜੀ। ਜੀ।
ਇਹ ਮੇਰੀ ਭੈਣ ਇੱਥੇ ਵਿਆਹੀ ਹੋਈ ਹੈ ਜੀ। ਇਹਨਾਂ ਦੇ ਘਰ ਚੋਰੀ ਹੋ ਗਈ ਅੱਜ ਜੀ।
ਕੀ ਨਾਮ ਜੀ ਇਹਨਾਂ ਦੇ ਜੀ?
ਇਹਨਾਂ ਦਾ ਨਾਂ ਹੈਗਾ ਜੋਗਿੰਦਰ ਰਾਮ।
ਜੀ।
ਹਾਂਜੀ, ਸਹੁਰੇ ਦਾ ਨਾਂ ਜੋਗਿੰਦਰ ਹੈ ਜੀ। ਮੇਰੀ ਭੈਣ ਦਾ ਨਾਂ ਹੈਗਾ ਸਰਬਜੀਤ ਕੌਰ ਤੇ ਉਹਨਾਂ ਦੇ ਹਸਬੈਂਡ ਦਾ ਨਾਂ ਹੈਗਾ ਤਨਜੀਤ ਸਿੰਘ।
ਜੀ। ਜੀ।
ਇਹ ਸਾਰੀ ਫੈਮਿਲੀ ਅਮਰੀਕਾ ਵਿੱਚ ਰਹਿੰਦੀ ਹੈ ਜੀ।
ਜੀ।
ਅਮਰੀਕਾ ਰਹਿਣ ਕਰਕੇ ਇਹਨਾਂ ਦੇ ਪਿੱਛੋਂ ਚੋਰੀ ਹੋ ਗਈ ਸਾਰੀ ਇਹਦੇ ਘਰ ਦੇ ਵਿੱਚ ਜੀ।
ਜੀ।
ਇਹਨਾਂ ਦੇ ਘਰ ਦੇ ਘੱਟੋ ਘੱਟ 12 ਤੋਲੇ ਸੋਨਾ ਜੀ, ਜਿਹਦੇ ਵਿੱਚ ਸੈੱਟ ਆ ਜੀ, ਕਾਂਟੇ ਆ, ਬੰਗਾਂ ਆ ਤੇ ਚੈਨੀਆਂ ਸੀਗੀਆਂ ਜੀ।
ਜੀ।
ਉਹ ਸਾਰਾ ਚੋਂ ਕੁਛ ਲੈ ਗਏ ਲੁੱਟ ਕੇ ਤੇ ਟੂਟੀਆਂ ਖੋਲ੍ਹ ਲਈਆਂ ਸਾਰੀਆਂ ਜੀ।
ਜੀ।
ਚਾਰ ਪੇਟੀਆਂ ਸੀਗੀਆਂ, ਚਾਰ ਪੇਟੀਆਂ ਵਿੱਚੋਂ ਕੰਬਲ ਸੀ, ਭਾਰੇ ਭਾਰੇ ਕੰਬਲ, ਬਾਹਰਲੇ ਕੰਬਲ ਸੀਗੇ, ਉਹ ਸਾਰੇ ਲੈ ਗਏ ਕੱਢ ਕੇ।
ਜੀ।
ਤੇ ਨੌਨ ਸਟਿਕੀ ਭਾਂਡੇ ਸੀਗੇ ਵਰਤ ਉਹਨਾਂ ਨੂੰ ਯੂਜ਼ ਕਰਨ ਵਾਲੇ, ਉਹ ਵੀ ਸਾਰੇ ਲੈ ਗਏ ਚੱਕ ਕੇ ਜੀ।
ਜੀ।
ਤੇ ਪਿੱਤਲ ਦੇ ਭਾਂਡੇ ਸੀ ਪੁਰਾਣੇ ਸੰਭਾਲ ਕੇ ਰੱਖੇ ਹੋਏ ਉਹਨਾਂ ਦੀ ਸੱਸ ਨੇ, ਆਪਣੇ ਜਾਣੀ ਕਿ ਬਜ਼ੁਰਗਾਂ ਦੀ ਨਿਸ਼ਾਨੀ ਸੰਭਾਲ ਕੇ ਰੱਖੀ ਹੋਈ ਸੀਗੀ, ਉਹ ਵੀ ਸਾਰੇ ਚੱਕ ਕੇ ਲੈ ਗਏ ਜੀ।
ਜੀ। ਜੀ।
ਤੇ ਸੂਟ ਸੀਗੇ ਰੱਖੇ, ਭਾਰੇ ਭਾਰੇ ਸੂਟ ਸੀਗੇ, ਟੈਚੀਆਂ ਵਿੱਚ ਪਏ ਸੀ, ਚਾਰ ਟੈਚੀ ਸੀ, ਉਹ ਵੀ ਸਾਰੇ ਚੱਕ ਕੇ ਲੈ ਗਏ ਜੀ।
ਜੀ। ਕੈਸ਼ ਵੀ ਸੀਗਾ ਜੀ ਕੋਈ?
ਹਾਂਜੀ, ਕੈਸ਼ ਸੀਗਾ ਜੀ, ਘੱਟੋ ਘੱਟ 65,000 ਰੁਪਇਆ ਕੈਸ਼ ਸੀਗਾ ਕਿ ਜਦੋਂ ਛੁੱਟੀ ਆਉਂਦੇ ਸੀਗੇ ਆਪਣੇ ਖਰਚਣ ਵਾਸਤੇ ਰੱਖ ਜਾਂਦੇ ਸੀਗੇ ਜੀ।
ਜੀ। ਜੀ। ਅਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆ ਨੂੰ ਜੀ?
ਇਹ ਘੱਟੋ ਘੱਟ ਇਹਨਾਂ ਨੂੰ ਹੋ ਗਏ 20 ਕੁ ਸਾਲ ਹੋ ਗਏ ਜੀ ਗਏ ਨੂੰ ਬਾਹਰ।
ਨਹੀਂ, ਹੁਣ ਇੱਥੇ ਆਏ ਵੀ ਸੀਗੇ ਇੰਡੀਆ ਕਦੀ?
ਹਾਂਜੀ, ਹੁਣ ਇਹ 11ਵੇਂ ਮਹੀਨੇ ਗਏ ਜੀ।
ਠੀਕ ਹੈ ਜੀ।
ਹਾਂਜੀ, ਵਾਪਸ ਗਏ ਆ ਤੇ ਹੁਣ ਫੇਰ ਉਹਨੇ ਵਾਪਸ ਆਉਣਾ ਸੀਗਾ, ਚੌਥੇ ਪੰਜਵੇਂ ਮਹੀਨੇ ਆਉਣਾ ਸੀ ਵਾਪਸੀ।
ਅਤੇ ਹੁਣ ਬਾਅਦ 'ਚ ਇੱਥੇ ਕੋਠੀ 'ਚ ਕੋਈ ਰਹਿੰਦਾ ਹੈ ਕਿ ਨਹੀਂ ਜੀ?
ਨਹੀਂ ਜੀ, ਕੋਈ ਨਹੀਂ ਰਹਿੰਦਾ ਸੀਗਾ ਇੱਥੇ।
ਠੀਕ ਹੈ ਜੀ। ਅਤੇ ਕੱਲ੍ਹ ਚੋਰੀ ਕਿੰਨੇ ਕੁ ਵਜੇ ਹੋਈ ਹੈ? ਕੋਈ ਆਈਡੀਆ, ਕੋਈ ਪਤਾ ਹੀ ਕਿੱਦਾਂ ਦੇ ਪਤਾ ਲੱਗਾ ਜੀ ਚੋਰੀ ਹੋਈ ਹੈ?
ਚੋਰੀ ਪਤਾ ਲੱਗਣ ਦਾ ਕਾਰਨ ਬੱਚੇ ਖੇਡ ਰਹੇ ਸੀਗੇ ਜੀ।
ਜੀ।
ਛੋਟਾ ਦਰਵਾਜ਼ਾ ਆ ਜੀ, ਛੋਟਾ ਦਰਵਾਜ਼ਾ ਜਦੋਂ ਬੱਚਾ ਬੈਠਾ ਆ, ਛੋਟਾ ਦਰਵਾਜ਼ਾ ਖੁੱਲ੍ਹਾ ਖੁੱਲ੍ਹ ਗਿਆ ਦਰਵਾਜ਼ਾ, ਪਰ ਹਵਾ ਨਾਲ ਖੁੱਲ੍ਹਾ, ਆਪਣੇ ਬੱਚਿਆਂ ਨੇ ਖੋਲ੍ਹਿਆ ਆ।
ਜੀ। ਜੀ। ਜੀ।
ਤੇ ਇੱਕ ਬਜ਼ੁਰਗ ਲੰਘਿਆ ਇੱਥੋਂ, ਉਹਨੂੰ ਪੁੱਛਿਆ, ਸਾਡੇ ਇੱਕ ਉਹਨਾਂ ਰਿਸ਼ਤੇਦਾਰ ਚੋਂ ਆ, ਕਹਿੰਦੇ ਅੰਕਲ ਬਾਹਰੋਂ ਆਏ ਹੋ ਆ?
ਜੀ। ਜੀ।
ਉਹ ਕਹਿੰਦੇ ਨਹੀਂ, ਮੈਨੂੰ ਪਤਾ ਨਹੀਂ ਗਾ, ਮੈਨੂੰ ਕਾਲ ਕਰਨੀ ਸੀ ਅੰਕਲ ਬਾਹਰੋਂ ਆਏ ਹੁੰਦੇ।
ਜੀ।
ਤੇ ਮੁੰਡਾ ਨੱਠਾ ਨੱਠਾ ਆਇਆ, ਆ ਕੇ ਦੇਖਿਆ, ਜਦੋਂ ਉਹਨੇ ਦੇਖਿਆ ਤਾਂ ਦਰਵਾਜ਼ੇ ਸਾਰੇ ਟੁੱਟੇ ਪਏ ਸੀਗੇ ਜੀ।
ਜੀ।
ਤੇ ਉਹ ਤੋਂ ਬਾਅਦ ਮੈਨੂੰ ਉਹਨੇ ਕਾਲ ਕੀਤੀ ਤੇ ਮੈਂ ਆ ਕੇ ਦੇਖਿਆ ਜੀ।
ਜੀ। ਅਤੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ, ਪੁਲਿਸ ਅੱਜ ਆਈ ਸੀਗੀ ਸਵੇਰੇ ਜੀ।
ਜੀ।
ਸਵੇਰੇ ਆ ਕੇ ਪੁਲਿਸ ਦੇਖ ਕੇ ਚਲੀ ਗਈ ਆ। ਬਾਕੀ ਕਹਿੰਦੇ ਆਪਣੀ FIR note ਕਰਾਓ ਤੇ ਗਾਹਾਂ ਲਈ ਆਪਾਂ ਕਾਰਵਾਈ ਸ਼ੁਰੂ ਕਰਨੀ ਹੈ ਜੀ।
ਅਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਟੋਟਲ ਜੀ?
ਟੋਟਲ ਤਕਰੀਬਨ ਜਿੱਦਾਂ ਟੂਟੀਆਂ ਵਿੱਚ ਲੈ ਗਏ ਸਾਰੀਆਂ ਖੋਲ੍ਹ ਕੇ, ਕੈਸ਼ ਵਿੱਚੇ ਸੋਨਾ ਤੇ ਕੱਪੜੇ ਕੁੱਪੜੇ ਪਾ ਕੇ ਘੱਟੋ ਘੱਟ 18 ਕੁ ਲੱਖ ਦੇ ਕਰੀਬ ਹੈਗਾ ਨੁਕਸਾਨ ਜੀ।
ਜੀ। 18 ਲੱਖ ਦੇ ਕਰੀਬ।
ਹਾਂਜੀ।
ਅਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਸਾਨੂੰ ਇਹ ਇਨਸਾਫ ਦਿੱਤਾ ਜਾਵੇ ਜੀ, ਬਾਕੀ ਚੋਰਾਂ ਦੀ ਪਕੜ ਕੀਤੀ ਜਾਵੇ।
ਅਤੇ ਪਿੰਡ ਦੇ ਵਿੱਚ ਕੋਈ ਇੱਥੇ ਕੋਠੀ ਦੇ ਵਿੱਚ ਕੋਈ CCTV camera ਲੱਗਾ ਹੋਇਆ ਜੀ?
ਨਹੀਂ ਜੀ, ਕੋਈ ਨਹੀਂ ਲੱਗਾ CCTV camera.
ਅਤੇ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ?
ਪੁਲਿਸ ਕਹਿ ਕੇ ਗਈ ਹੈ ਜੀ ਆਪਣੀ ਰਿਪੋਰਟ ਲਿਖਾਓ, ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਤੇ ਬਾਕੀ ਪਿੰਡ ਵਾਲੇ ਬਹੁਤ ਪਰੇਸ਼ਾਨ ਹੈ ਜੀ ਚੋਰਾਂ ਤੋਂ।
ਅਤੇ ਕੋਈ ਤੁਸੀਂ ਉਹਨਾਂ ਨੇ ਕੋਈ ਕੈਮਰੇ ਚੈੱਕ ਕੀਤੇ ਪਿੰਡ ਵਿੱਚ ਆਲਾ ਦੁਆਲਾ ਲੱਗੇ ਹੋਏ ਕੋਈ ਪੁਲਿਸ ਵਾਲਿਆਂ ਨੇ ਜੀ?
ਨਹੀਂ, ਹਜੇ ਤੱਕ ਕੋਈ ਨਹੀਂ ਕੀਤੇ ਜੀ ਚੈੱਕ ਉਹਨੇ ਕੈਮਰੇ।
ਹੂੰ।
ਕਹਿ ਕੇ ਗਏ ਆਪਣੀ FIR ਦਰਜ ਕਰਾਓ, ਅਸੀਂ ਗਾਹਾਂ ਕਾਰਵਾਈ ਫੇਰ ਸ਼ੁਰੂ ਕਰਨੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੱਲ੍ਹ ਤੁਸੀਂ ਸ਼ਾਮੀ ਫੋਨ ਕੀਤਾ ਸੀਗਾ ਪੁਲਿਸ ਨੂੰ ਜੀ?
ਹਾਂਜੀ, ਕੱਲ੍ਹ ਸ਼ਾਮੀ ਫੋਨ ਕੀਤਾ ਸੀਗਾ।
ਕਿੰਨੇ ਕੁ ਵਜੇ ਜੀ?
ਇਹ 7 ਕੁ ਵਜੇ ਕੀਤਾ ਸੀਗਾ ਫੋਨ ਜੀ।
ਜੀ।
ਹਾਂਜੀ, 7 ਮੌਕਾ ਦੇਖਣ ਆਈ ਆ ਜੀ, ਹੁਣ 10 ਵਜੇ ਆਈ ਹੈ ਮੌਕਾ ਦੇਖਣ।
ਸਵੇਰੇ ਕਿੰਨੇ ਵਜੇ ਮੌਕਾ ਦੇਖਣ ਆਈ ਪੁਲਿਸ ਜੀ? ਹਾਂਜੀ ਸਰ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜੀ ਵੀਰੂ ਆ, ਪਿੰਡ ਨਰੂੜ।
ਜੀ।
ਹਾਂਜੀ, ਕੱਲ੍ਹ ਤਕਰੀਬਨ ਮੈਂ 5 ਕੁ ਵਜੇ ਕੰਮ ਤੋਂ ਆਇਆ ਜੀ GNU, ਅਤੇ ਆ ਕੇ ਇੱਥੇ ਗੁਆਂਢੀ ਆਏ, ਦੇਖਿਆ ਉਹਨਾਂ ਨੇ ਦਰਵਾਜ਼ਾ ਖੁੱਲ੍ਹਾ ਸੀਗਾ ਅਤੇ ਆ ਕੇ ਦੇਖਿਆ ਅਤੇ ਆਪਣਾ ਦੇਖਿਆ ਅੰਦਰ ਦਰਵਾਜ਼ੇ ਦਰਵੂਜੇ ਟੁੱਟੇ ਪਏ ਸੀਗੇ ਜੀ।
ਜੀ।
ਹਾਂਜੀ, ਅਤੇ ਫਿਰ ਆਂਢ ਗੁਆਂਢ ਨੂੰ ਇਕੱਠਾ ਕੀਤਾ ਅਤੇ ਉਹਨਾਂ ਦੇ ਰਿਸ਼ਤੇਦਾਰ ਆ ਅਤੇ ਦਾਦਾ ਚੇਲੇ ਰਹਿੰਦੇ, ਉਹਨਾਂ ਨੂੰ ਫੋਨ ਕਾਲ ਕੀਤੀ, ਫਿਰ ਉਹ ਆਏ ਮੌਕੇ 'ਤੇ ਅਤੇ ਅੰਦਰ ਆ ਕੇ ਦੇਖਿਆ ਜੀ, ਸਾਰਾ ਕੁਛ ਖਿਲਰਿਆ ਪਿਆ ਸੀ, ਟੁੱਟਾ ਪਿਆ ਸੀਗਾ ਅਤੇ ਦਰਵਾਜ਼ਾ ਦਰਵੂਜਾ ਸਾਰਾ ਕੁਛ ਭੱਜਾ ਪਿਆ ਸੀਗਾ ਅਤੇ ਆਂਢ ਗੁਆਂਢ ਆ ਸਾਰੇ ਇਕੱਠੇ ਹੋ ਗਏ ਜੀ ਮੌਕੇ 'ਤੇ, ਅਤੇ ਮੌਕੇ 'ਤੇ ਸਵੇਰੇ ਜੀ ਪੁਲਿਸ ਆਈ ਆ।
ਜੀ। ਜੀ। ਜੀ।
ਉਹਨਾਂ ਨੇ ਚੈੱਕ ਕੀਤਾ ਆ।
ਜੀ, ਪੁਲਿਸ ਦੇਖ ਕੇ ਚੱਲ ਗਈ ਮੌਕਾ ਜੀ?
ਹਾਂਜੀ।
ਹੁਣ ਟੂਟੀਆਂ ਲਾਈਆਂ ਹੋਈਆਂ ਆ, ਹੋਰ ਕੀ ਸਮਾਨ ਸਮਾਨ ਹੈ ਜੀ ਚੋਰੀ ਹੋਇਆ?
ਸਮਾਨ ਤਕਰੀਬਨ ਜੀ ਉਹ ਆਪਣੇ ਆ ਟੂਟੀਆਂ ਅਤੇ ਆਪਣੇ ਆਹ ਸਮਾਨ ਸਮੂਨ ਲੈ ਗਏ ਆ, ਸੋਨਾ ਜੀ, ਕੈਸ਼ ਅਤੇ ਟੂਟੀਆਂ ਟਾਟੀਆਂ ਅਤੇ ਹੋਰ ਜੀ ਭਾਂਡੇ ਭੂੰਡੇ ਅਤੇ ਸੂਟ ਸਾਟ ਕਹਿੰਦੇ ਆ ਜੀ। ਹਾਂਜੀ, ਸਾਰਾ ਕੁਝ ਲੈ ਗਏ।
ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਜੀ ਇਹੀ ਕਰਦੇ ਆ, ਇਨਸਾਫ ਮਿਲਿਆ ਜਾਵੇ। ਹਾਂਜੀ।